Welcome back my YouTube channel Landlord Jatt Jasman. ਲੈ ਵੀ, ਇਹ ਰੋਜ਼ ਹੀ ਦੀਵਾਲੀ ਆ ਨਿਹਾਲ ਦੀ। ਇਹ ਪਾਠ ਆਰੰਭ ਹੋਇਆ ਗੁਰਪੁਰਬ ਦਾ ਨਾ, ਗੁਰੂ ਨਾਨਕ ਦੇਵ ਜੀ ਦੇ। ਚੱਲ ਗਿਆ ਪੁੱਤ, ਚੱਲ ਗਿਆ। ਮਿਸ ਹੋ ਗਿਆ, ਮਿਸਿੰਗ, ਮਿਸਿੰਗ। ਇੱਥੇ ਹੀ ਮਾਰ ਦੂਰ ਤੱਕ। ਪੈਰ ਤੇ ਬੰਬ ਚਲਾਉਂਦਾ ਮੇਰੇ। ਓਹੋ, ਬਲਾਸਟ। ਬੰਬ ਦਾ ਬਲਾਸਟ। ਨਿਹਾਲ ਤਾਂ ਕੋਈ ਬੰਬ ਨਹੀਂ ਛੱਡਦਾ, ਮਿਸਿੰਗ। Very good. Very good. ਆਪਣੇ ਆਪ ਜ਼ੂਮ ਲਈ ਜਾਂਦਾ ਫੋਨ, ਕੈਮਰਾ ਆਪਣੇ ਆਪ ਜ਼ੂਮ ਲੈਂਦਾ। ਆ ਪੈਰ ਪੇ ਬੰਬ ਮਾਰਾ ਰੇ। ਓਏ ਓਏ। ਆਏ।
Very good, very good. ਚਲੋ, ਬਹੁਤ ਪਟਾਕੇ ਚੱਲ ਗਏ ਹੁਣ, ਇੰਨੇ ਅੰਦਰ ਬਜਰੀ ਬਜਰੀ ਕਰਤੀ ਨਿਹਾਲ ਨੇ। ਦੇਖੋ, ਕਲਰਿੰਗ ਕਲਰਿੰਗ ਕਰਤੀ ਆ। ਦੇਖੋ, ਜ਼ੂਮ ਤੇ ਦੇਖੋ, ਆਹ ਦੇਖ ਲੈ, ਲੈ, ਲੈ। ਕਲਰ ਏ ਕਲਰ, ਸਾਰੇ ਪਾਸੇ ਕਾਗਜ਼ ਏ ਕਾਗਜ਼ ਉੜੇ ਫਿਰਦੇ ਨੇ, ਦੇਖੋ। ਹਾਂਜੀ, ਦੱਸੋ। ਹਾਂ, ਦੱਸ, ਸਾਰੇ ਦੱਸ ਦੇ, ਜੇ Landlord jatt jasman ਦਾ ਦੱਸ ਦੇ। ਕਿੰਨੇ ਪਟਾਕੇ ਚਲਾਏ ਨੇ, ਦੱਸ ਦੇ। ਹਾਂ, ਇਹਨੇ ਬਹੁਤ ਪਟਾਕੇ ਚਲਾਏ ਨੇ ਨਿਹਾਲ ਨੇ, ਪਿਆਰੇ ਕਾਕੇ ਨੇ। ਇਹਦਾ ਬਲਾਸਟ ਕਰ ਦਿੰਦਾ, ਬਲਾਸਟਿੰਗ ਦਾ ਬਲਾਸਟਿੰਗ। ਦੇਖੋ, ਨਿਹਾਲ ਨੇ ਪਟਾਕੇ ਚਲਾਤੇ। ਓਕੇ, ਮਿਲਦੇ ਆ ਨੈਕਸਟ ਵਲੌਗ ਚ। Bye bye, Tata.
Bye, Tata. Bye, vlog ਵਿੱਚ ਮਿਲਾਂਗੇ, ਬਾਏ।
ਹਾਂ ਵੀ, ਕਿੱਥੇ ਜਾਣਾ ਹੁਣ ਤੁਸੀਂ? ਬਹੁਤ ਲੇਟ ਹੋ ਗਿਆ ਤੂੰ। ਓਹੋ। ਚਲੋ। ਚੱਲ। ਮੈਂ ਵੀ ਆਉਣਾ, ਚੱਲ ਚੱਲ, ਤੇਰੇ ਨਾਲ ਹੀ ਆ, ਚੱਲ। ਤੋਰ ਗੱਡੀ। ਪਿੱਛੇ ਕਿੱਥੇ ਬੈਠਾ? ਪਿੱਛੇ ਕਿੱਥੇ ਬੈਠਾ?